ਆ। ਇਹ ਜਾਂਦੀ, ਇਹ ਸੈਕਿੰਡ ਜ਼ੋਨ ਆ ਜਾਂਦਾ, ਉਹ ਪਹਿਲਾ ਜ਼ੋਨ ਆ ਜਾਂਦਾ।
ਆ ਜਾਓ ਬਾਈ ਜੀ।
ਉੱਥੋਂ ਜਿਵੇਂ ਸ਼ੁਰੂ ਇਹ ਸਾਰੀ ਅੰਦਰ ਅੰਦਰ ਇੱਧਰ ਉੱਪਰ ਉਹ ਜੀਟੀ ਰੋਡ ਤੋਂ ਗਾਹਾਂ ਵੀ ਲੰਘ ਜਾਣੀ ਆ। ਫਿਰ ਇੱਧਰਲੇ ਪਿੰਡ ਨੇ, ਇੱਧਰਲੇ ਵੀ 5-6 ਕਿਲੋਮੀਟਰ ਇੱਧਰ ਗਾਹਾਂ ਚਲੀ ਜਾਣੀ ਆ। ਇਹ 24,000 ਦੇ ਲਗਭਗ 23,000 ਕੁਛ ਏਕੜ ਜ਼ਮੀਨ ਜਿਹੜੀ ਬਣਦੀ ਹੈ, ਜਿਹਨੂੰ ਇਹਨਾਂ ਨੇ ਐਕਵਾਇਰ ਕਰਤਾ, ਇਹ ਮਤਾ ਪਾਇਆ। ਇਹ ਜ਼ਮੀਨਾਂ ਉਹ ਨੇ ਵੀ ਜਿਹੜੀਆਂ ਲੋਕਾਂ ਨੇ ਸਿਰ ਤੇ ਰੇਤਾ ਚੱਕ ਚੱਕ ਕੇ ਇਹਨਾਂ ਨੂੰ ਆਬਾਦ ਕੀਤਾ, ਉਹ ਜ਼ਮੀਨਾਂ ਨੇ। ਉਹ ਜ਼ਮੀਨਾਂ ਐਕਵਾਇਰ ਕਰ ਲੈਣਗੇ, ਇਹ ਪਿੰਡ ਜਦੋਂ ਉੱਜੜ ਜਾਣਗੇ। ਹਲੇ ਤਾਂ ਲੋਕ ਪਾਕਿਸਤਾਨ ਵਾਲਾ ਉੱਜੜਿਆ ਨਹੀਂ ਭਾਲਦੇ, ਸਾਨੂੰ ਇੱਥੋਂ ਜਾਣ ਲੱਗੇ ਨੇ Punjab 'ਚ, Punjab 'ਚ ਰਹਿੰਦਿਆਂ ਨੂੰ।
ਸਰ ਨਾਲ ਵੱਡੀ ਗੱਲ ਆ, 4-5 ਲੱਖ ਪਲਾਟ ਬਣ ਜਾਣਾ ਜੀ। ਇਹ ਤਾਂ 2025 ਚੱਲਦਾ ਨਾ, ਤੇ 2026 ਚ ਵੀ ਨਹੀਂ ਪੂਰਾ ਭਰਤੀ ਹੋਣਾ। ਮੈਂ ਤੁਹਾਨੂੰ ਦੱਸਾਂ ਗੱਲ, ਜਿੰਨੀ ਕੁਆਂਟੀਟੀ ਚ ਬਣ ਜਾਣਾ। ਹਜੇ ਤਾਂ ਅੱਧਾ ਲੁਧਿਆਣਾ ਖਾਲੀ ਪਿਆ ਵਾ।
ਬਿਲਕੁਲ ਬਿਲਕੁਲ, ਕਾਂਗਰਸ ਘਾਹ ਹੋਊਗਾ, ਇੱਥੇ ਕੁਝ ਨਹੀਂ ਹੋਣਾ। ਇਹ ਬਾਅਦ ਚ ਕੰਪਨੀਆਂ ਨੂੰ ਦੇਣਗੇ, ਕੰਪਨੀਆਂ ਨੂੰ ਨਿਲਾਮ ਕਰਕੇ ਜਾਣਗੀਆਂ।
ਨਸ਼ੇ ਦਾ ਘਰ ਬਣ ਜਾਊਗਾ ਜੀ ਇਹ।
ਇਹ ਸਾਡੇ ਜਿਹੜੇ ਹੱਕ ਵੱਢ ਕੇ ਜਾਣਗੇ, ਅਸੀਂ ਲਿਜਾਣ ਨਹੀਂ ਦੇਣੇ। ਤੁਸੀਂ ਸਾਡਾ ਸਾਥ ਦੇਵੋ, ਜੋ ਤੁਹਾਡਾ ਸਾਥ ਹੋਊਗਾ ਨਾ ਤਾਂ ਅਸੀਂ ਮਤਲਬ ਇਹ ਆ ਵੀ ਅਸੀਂ ਇੱਥੋਂ।
ਮੈਂ ਅੱਜ ਐਲਾਨ ਕਰਤਾ, ਮੈਂ ਪ੍ਰੈਸ ਕਾਨਫਰੰਸ ਤੇ, ਕਿ ਅਕਾਲੀ ਦਲ ਹੁਣ ਇੱਥੋਂ ਦੀ ਕਿਸਾਨੀ ਲੜਾਈ ਲੜੂਗਾ।
ਠੀਕ ਠੀਕ ਹੈ, ਬਿਲਕੁਲ
ਬੋਲੇ ਸੋ ਨਿਹਾਲ। ਅਸੀਂ ਜ਼ਮੀਨ ਨਹੀਂ ਐਕਵਾਇਰ ਹੋਣ ਦਿੰਦੇ।
ਠੀਕ ਹੈ ਜੀ।
ਅੱਗੇ ਜਿਹੜੀ ਮੋਹਾਲੀ 5000 ਕਿੱਲਾ ਐਕਵਾਇਰ ਹੋਈ ਪਈ ਹੈ ਆਪਣੇ ਸ਼ੇਅਰਿੰਗ ਦੇ ਵਿੱਚ, ਲੈਂਡ ਪੂਲਿੰਗ, ਹਲੇ ਤੱਕ ਉੱਥੇ ਇੱਕ ਇੱਟ ਨਹੀਂ ਲੱਗੀ, 5 ਸਾਲ ਰੁਲੀ ਜਾਂਦੇ ਕਿਸਾਨ ਉੱਥੇ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ,
ਆਹ ਤਾਂ ਇਹਨਾਂ ਨੇ ਪੈਸਾ ਇਕੱਠਾ ਕਰਨ ਦਾ ਸਾਧਨ ਕੀਤਾ ਹੈ। ਜਦੋਂ ਇੱਥੇ ਨੋਟੀਫਿਕੇਸ਼ਨ ਹੋ ਗਈ, ਇੱਥੇ ਰਜਿਸਟਰੀਆਂ ਹੋਣੀਆਂ ਬੰਦ ਹੋ ਜਾਣੀਆਂ।
ਹਾਂਜੀ, ਬਿਲਕੁਲ ਜੀ, ਬਿਲਕੁਲ ਜੀ।
ਜੇ ਰਜਿਸਟਰੀ ਹੁਣ ਬੰਦ ਹੋ ਗਈ ਤਾਂ ਫਿਰ ਤੁਹਾਡੇ ਕੋਲੇ ਕੋਈ ਚਾਰਾ ਨਹੀਂ।
ਸਾਡੇ ਕੋਲੇ ਕੁਝ ਨਹੀਂ ਜੀ। ਹਾਂ,
ਇੱਕ ਨਾ ਜੀ ਇਹ ਹੋਰ ਅਫਵਾਹ ਉਡਾ ਰਹੇ ਨੇ, ਉਹ ਇਹ ਉਡਾ ਰਹੇ ਆ ਵੀ ਜੇ ਕਿਸੇ ਜ਼ਿਮੀਂਦਾਰ ਨੇ ਜ਼ਮੀਨ ਨਹੀਂ ਦੇਣੀ ਤਾਂ ਉਹ ਸਾਨੂੰ ਕੋਈ ਇਤਰਾਜ਼ ਨਹੀਂ, ਪਰ ਉਹਦੇ 'ਚ ਅਸੀਂ ਸੀਐਲਯੂ ਨਹੀਂ ਕਰਨਾ।
ਹਾਂ
ਫਿਰ ਤਾਂ ਅਗਲੇ ਦਾ ਜਿਹੜਾ ਜ਼ਮੀਨ ਆ ਉਹਦਾ ਇਕੱਲੇ ਕਣਕ ਚੌਲਾਂ ਜੋਗੀ ਰਹਿ ਗਈ, ਜਾਊ ਕਿੱਧਰ ਨੂੰ? ਜੇ ਹੁਣ ਕਿਸੇ ਕੋਲ 5 ਕਿੱਲੇ ਜ਼ਮੀਨ ਦੇ ਆ ਜੀ, ਉਹ 5 ਵੇਚ ਕੇ ਗਾਹਾਂ 50 ਬਣਾ ਲੈਂਦਾ ਤੇ ਉਹਦਾ ਵਿਚਾਰਾ ਪੰਜਾਂ ਜੋਗਾ ਹੀ ਰਹਿ ਗਿਆ।
ਹਾਂ,
ਇਸ ਦਾ ਮਾੜਾ ਜ਼ਿਮੀਂਦਾਰ ਤਾਂ ਹੀ ਰੁੜ ਜੂਗਾ ਜੀ।
ਨਹੀਂ ਉਹ ਲੈਣ ਹੀ ਕਿਉਂ ਸਾਡੀ ਜ਼ਮੀਨ?
ਨਹੀਂ ਲੈਣਾ ਹੀ ਨਹੀਂ ਚਾਹੀਦਾ।
ਹਾਂ, ਗੱਲ ਤਾਂ ਉਹੀ ਆ ਨਾ। ਮੈਂ ਤਾਂ
ਇਹ ਇੱਥੇ ਕਾਂਗਰਸ ਘਾਹ ਕਿਉਂ ਉਗਾਉਣ, ਫਸਲਾਂ ਕਿਉਂ ਨਾ ਉਗਣ ਦੇਣ ਇੱਥੇ?
ਹਾਂ, ਬਸ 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 ਬਸ।
ਤੇ ਵੀ ਆ ਇਹ ਜਾਂਦੀ, ਇਹ ਸੈਕਿੰਡ ਜ਼ੋਨ ਆ ਜਾਂਦਾ, ਉਹ ਪਹਿਲਾ ਜ਼ੋਨ ਆ ਜਾਂਦਾ।
ਆ ਜਾਓ ਬਾਈ ਜੀ।
ਉੱਥੋਂ ਜਿਵੇਂ ਸ਼ੁਰੂ ਇਹ ਸਾਰੀ ਅੰਦਰ ਅੰਦਰ ਇੱਧਰ ਉੱਪਰ ਉਹ ਜੀਟੀ ਰੋਡ ਤੋਂ ਗਾਹਾਂ ਵੀ ਲੰਘ ਜਾਣੀ ਆ। ਫਿਰ ਇੱਧਰਲੇ ਪਿੰਡ ਨੇ, ਇੱਧਰਲੇ ਵੀ 5-6 ਕਿਲੋਮੀਟਰ ਇੱਧਰ ਗਾਹਾਂ ਚਲੀ ਜਾਣੀ ਆ। ਇਹ 24,000 ਦੇ ਲਗਭਗ 23,000 ਕੁਛ ਏਕੜ ਜ਼ਮੀਨ ਜਿਹੜੀ ਬਣਦੀ ਹੈ, ਜਿਹਨੂੰ ਇਹਨਾਂ ਨੇ ਐਕਵਾਇਰ ਕਰਤਾ, ਇਹ ਮਤਾ ਪਾਇਆ। ਇਹ ਜ਼ਮੀਨਾਂ ਉਹ ਨੇ ਵੀ ਜਿਹੜੀਆਂ ਲੋਕਾਂ ਨੇ ਸਿਰ ਤੇ ਰੇਤਾ ਚੱਕ ਚੱਕ ਕੇ ਇਹਨਾਂ ਨੂੰ ਆਬਾਦ ਕੀਤਾ, ਉਹ ਜ਼ਮੀਨਾਂ ਨੇ। ਉਹ ਜ਼ਮੀਨਾਂ ਐਕਵਾਇਰ ਕਰ ਲੈਣਗੇ, ਇਹ ਪਿੰਡ ਜਦੋਂ ਉੱਜੜ ਜਾਣਗੇ। ਹਲੇ ਤਾਂ ਲੋਕ ਪਾਕਿਸਤਾਨ ਵਾਲਾ ਉੱਜੜਿਆ ਨਹੀਂ ਭਾਲਦੇ, ਸਾਨੂੰ ਇੱਥੋਂ ਜਾਣ ਲੱਗੇ ਨੇ Punjab 'ਚ, Punjab 'ਚ ਰਹਿੰਦਿਆਂ ਨੂੰ।
ਸਰ ਨਾਲ ਵੱਡੀ ਗੱਲ ਆ, 4-5 ਲੱਖ ਪਲਾਟ ਬਣ ਜਾਣਾ ਜੀ। ਇਹ ਤਾਂ 2025 ਚੱਲਦਾ ਨਾ, ਤੇ 2026 ਚ ਵੀ ਨਹੀਂ ਪੂਰਾ ਭਰਤੀ ਹੋਣਾ। ਮੈਂ ਤੁਹਾਨੂੰ ਦੱਸਾਂ ਗੱਲ, ਜਿੰਨੀ ਕੁਆਂਟੀਟੀ ਚ ਬਣ ਜਾਣਾ। ਹਜੇ ਤਾਂ ਅੱਧਾ ਲੁਧਿਆਣਾ ਖਾਲੀ ਪਿਆ ਵਾ।
ਬਿਲਕੁਲ ਬਿਲਕੁਲ, ਕਾਂਗਰਸ ਘਾਹ ਹੋਊਗਾ, ਇੱਥੇ ਕੁਝ ਨਹੀਂ ਹੋਣਾ। ਇਹ ਬਾਅਦ ਚ ਕੰਪਨੀਆਂ ਨੂੰ ਦੇਣਗੇ, ਕੰਪਨੀਆਂ ਨੂੰ ਨਿਲਾਮ ਕਰਕੇ ਜਾਣਗੀਆਂ।
ਨਸ਼ੇ ਦਾ ਘਰ ਬਣ ਜਾਊਗਾ ਜੀ ਇਹ।
ਇਹ ਸਾਡੇ ਜਿਹੜੇ ਹੱਕ ਵੱਢ ਕੇ ਜਾਣਗੇ, ਅਸੀਂ ਲਿਜਾਣ ਨਹੀਂ ਦੇਣੇ। ਤੁਸੀਂ ਸਾਡਾ ਸਾਥ ਦੇਵੋ, ਜੋ ਤੁਹਾਡਾ ਸਾਥ ਹੋਊਗਾ ਨਾ ਤਾਂ ਅਸੀਂ ਮਤਲਬ ਇਹ ਆ ਵੀ ਅਸੀਂ ਇੱਥੋਂ।
ਮੈਂ ਅੱਜ ਐਲਾਨ ਕਰਤਾ, ਮੈਂ ਪ੍ਰੈਸ ਕਾਨਫਰੰਸ ਤੇ, ਕਿ ਅਕਾਲੀ ਦਲ ਹੁਣ ਇੱਥੋਂ ਦੀ ਕਿਸਾਨੀ ਲੜਾਈ ਲੜੂਗਾ।
ਠੀਕ ਠੀਕ ਹੈ ਜੀ, ਬਿਲਕੁਲ
ਬੋਲੇ ਸੋ ਨਿਹਾਲ। ਅਸੀਂ ਜ਼ਮੀਨ ਨਹੀਂ ਐਕਵਾਇਰ ਹੋਣ ਦਿੰਦੇ।
ਠੀਕ ਹੈ ਜੀ।
ਅੱਗੇ ਜਿਹੜੀ ਮੋਹਾਲੀ 5000 ਕਿੱਲਾ ਐਕਵਾਇਰ ਹੋਈ ਪਈ ਹੈ ਆਪਣੇ ਸ਼ੇਅਰਿੰਗ ਦੇ ਵਿੱਚ, ਲੈਂਡ ਪੂਲਿੰਗ, ਹਲੇ ਤੱਕ ਉੱਥੇ ਇੱਕ ਇੱਟ ਨਹੀਂ ਲੱਗੀ, 5 ਸਾਲ ਰੁਲੀ ਜਾਂਦੇ ਕਿਸਾਨ ਉੱਥੇ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ,
ਆਹ ਤਾਂ ਇਹਨਾਂ ਨੇ ਪੈਸਾ ਇਕੱਠਾ ਕਰਨ ਦਾ ਸਾਧਨ ਕੀਤਾ ਹੈ। ਜਦੋਂ ਇੱਥੇ ਨੋਟੀਫਿਕੇਸ਼ਨ ਹੋ ਗਈ, ਇੱਥੇ ਰਜਿਸਟਰੀਆਂ ਹੋਣੀਆਂ ਬੰਦ ਹੋ ਜਾਣੀਆਂ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਜੇ ਰਜਿਸਟਰੀ ਹੁਣ ਬੰਦ ਹੋ ਗਈ ਤਾਂ ਫਿਰ ਤੁਸੀਂ ਤੁਹਾਡੇ ਕੋਲੇ ਕੋਈ ਚਾਰਾ ਨਹੀਂ।
ਸਾਡੇ ਕੋਲੇ ਕੁਝ ਨਹੀਂ ਜੀ। ਹਾਂ,
ਇੱਕ ਨਾ ਜੀ ਇਹ ਹੋਰ ਅਫਵਾਹ ਉਡਾ ਰਹੇ ਨੇ, ਉਹ ਇਹ ਉਡਾ ਰਹੇ ਆ ਵੀ ਜੇ ਕਿਸੇ ਜ਼ਿਮੀਂਦਾਰ ਨੇ ਜ਼ਮੀਨ ਨਹੀਂ ਦੇਣੀ ਤਾਂ ਉਹ ਸਾਨੂੰ ਕੋਈ ਇਤਰਾਜ਼ ਨਹੀਂ, ਪਰ ਉਹਦੇ 'ਚ ਅਸੀਂ CLU ਨਹੀਂ ਕਰਨਾ।
ਹਾਂ
ਫਿਰ ਤਾਂ ਅਗਲੇ ਦਾ ਜਿਹੜਾ ਜ਼ਮੀਨ ਆ ਉਹ ਤਾਂ ਇਕੱਲੇ ਕਣਕ ਚੌਲਾਂ ਜੋਗੀ ਰਹਿ ਗਈ, ਜਾਊ ਕਿੱਧਰ ਨੂੰ?
ਹਾਂ
ਜੇ ਹੁਣ ਕਿਸੇ ਕੋਲ 5 ਕਿੱਲੇ ਜ਼ਮੀਨ ਦੇ ਆ ਜੀ, ਉਹ 5 ਵੇਚ ਕੇ ਗਾਹਾਂ 50 ਬਣਾ ਲੈਂਦਾ ਤੇ ਉਹਦਾ ਵਿਚਾਰਾ ਪੰਜਾਂ ਜੋਗਾ ਹੀ ਰਹਿ ਗਿਆ।
ਹਾਂ,
ਇਸ ਦਾ ਮਾੜਾ ਜ਼ਿਮੀਂਦਾਰ ਤਾਂ ਹੀ ਰੁੜ ਜੂਗਾ ਜੀ।
ਨਹੀਂ, ਉਹ ਲੈਣ ਹੀ ਕਿਉਂ ਸਾਡੀ ਜ਼ਮੀਨ?
ਨਹੀਂ ਲੈਣਾ ਵੀ ਚਾਹੀਦਾ।
ਹਾਂ, ਗੱਲ ਤਾਂ ਉਹੀ ਹੈ ਨਾ। ਮੈਂ ਹਾਂ ਹਾਂ, ਬਸ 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 ਬਸ।
ਇਹ ਇੱਥੇ ਕਾਂਗਰਸ ਘਾਹ ਕਿਉਂ ਉਗਾਉਣ, ਫਸਲਾਂ ਕਿਉਂ ਨਾ ਉਗਣ ਦੇਣ ਇੱਥੇ?